ਅਸੀਂ ਅੱਜ ਤੱਕ ਰਾਜੇ ਮਹਾਰਾਜਿਆਂ ਦਾ ਇਤਿਹਾਸ ਸਿਰਫ ਕਿਤਾਬਾਂ 'ਚ ਪੜ੍ਹਦੇ ਆਏ ਹਾਂ, ਪਰ ਪਿਛਲੇ ਦਿਨਾਂ 'ਚ ਪੰਜਾਬ 'ਚ ਇੱਕ ਰਾਜੇ ਦੀ ਦਸਤਾਰਬੰਦੀ ਹੋਈ ਹੈ, ਜਿਸ ਨੂੰ ਲੈ ਕੇ ਪੰਜਾਬ ਸਮੇਤ ਦੁਨੀਆ ਭਰ ਦੇ ਵਿੱਚ ਚਰਚਾ ਹੋ ਰਹੀ ਹੈ ਕਿ ਸਿੱਖ ਰਾਜ ਲਈ ਕੁਰਬਾਨ ਹੋਈ ਨਾਭਾ ਰਿਆਸਤ ਨੂੰ ਹੁਣ ਮੁੜ ਤੋਂ ਆਪਣਾ ਵਾਰਿਸ ਮਿਲਿਆ ਹੈ। ਦਰਅਸਲ ਇੱਕ ਸੌ ਚੌਵੀ ਸਾਲਾਂ ਬਾਅਦ ਨਾਭਾ ਦੇ ਹੀਰਾ ਮਹਿਲ 'ਚ ਜੈਕਾਰੇ ਗੂੰਜੇ ਨੇ, ਕੇਸਰੀ ਨਿਸ਼ਾਨ ਸਾਹਿਬ ਝੁਲਾਏ ਗਏ ਨੇ, ਨਗਾਰੇ ਵੱਜੇ ਨੇ ਅਤੇ ਇੱਕ ਚੌਕੜੇ ਸਾਹਿਬ 'ਚ ਅਖੰਡ ਪਾਠ ਸਾਹਿਬ ਵੀ ਕਰਵਾਇਆ ਗਿਆ। ਹਰ ਪਾਸੇ ਸਿੱਖ ਰਾਜ ਦੀ ਝਲਕ ਨਜ਼ਰ ਆਈ ਹੈ। ਦਰਅਸਲ ਮਹਾਰਾਜਾ ਨਾਭਾ ਰਿਪੁਦਮਨ ਸਿੰਘ ਦੇ ਪੜਪੋਤੇ ਦੇ ਪੁੱਤਰ ਅਭਿਉਦੇ ਪ੍ਰਤਾਪ ਸਿੰਘ ਦੀ ਦਸਤਾਰਬੰਦੀ ਹੋਈ ਹੈ। ਇਹ ਦਸਤਾਰਬੰਦੀ ਕੋਈ ਆਮ ਨਹੀਂ ਸੀ, ਇਸ ਲਈ ਸ਼ਾਹੀ ਸਮਾਗਮ ਉਲੀਕਿਆ ਗਿਆ, ਜਿਸ 'ਚ ਪੰਥਕ, ਰਾਜਨੀਤਿਕ ਅਤੇ ਸਮਾਜ ਦੀਆਂ ਉੱਘੀਆਂ ਹਸਤੀਆਂ ਨੇ ਸ਼ਿਰਕਤ ਕੀਤੀ। ਨਾਭਾ ਰਿਆਸਤ ਦਾ ਹਮੇਸ਼ਾ ਹੀ ਪੰਥ ਅਤੇ ਸਿੱਖੀ ਲਈ ਯੋਗਦਾਨ ਰਿਹਾ ਹੈ, ਇਸੇ ਲਈ ਇਹ ਸਮਾਗਮ ਪੰਥਕ ਆਗੂਆਂ ਲਈ ਅਹਿਮ ਸੀ। ਹੀਰਾ ਮਹਿਲ 'ਚ ਹੋਏ ਦਸਤਾਰਬੰਦੀ ਸਮਾਗਮ ਦੀ ਚਰਚਾ ਚਾਰੇ ਪਾਸੇ ਹੋਈ। ਆਖਰ ਕਿਵੇਂ ਹੀਰਾ ਮਹਿਲ ਪੰਥ ਅਤੇ ਰਾਜਨੀਤੀ ਦਾ ਸੁਮੇਲ ਬਣਿਆ? ਰਾਜਾ ਹਮੀਰ ਸਿੰਘ ਤੋਂ ਲੈ ਕੇ ਮਹਾਰਾਜਾ ਰਿਪੁਦਮਨ ਸਿੰਘ ਤੱਕ ਨਾਭਾ ਰਿਆਸਤ ਦੀ ਤੂਤੀ ਕਿਵੇਂ ਬੋਲਦੀ ਰਹੀ? ਜਾਣਦੇ ਹਾਂ ਇਸ ਦਾ ਪੂਰਾ ਇਤਿਹਾਸ ਸਾਡੀ ਇਸ ਖਾਸ ਰਿਪੋਰਟ ਦੇ ਵਿੱਚ। ਕੀ ਹੈ ਨਾਭਾ ਰਿਆਸਤ ਦਾ ਇਤਿਹਾਸ? ਸਿੱਖ ਪੰਥ ਵਿਸ਼ਵਕੋਸ਼ ਦੇ ਮੁਤਾਬਕ ਨਾਭਾ ਰਿਆਸਤ ਦੀ ਸਥਾਪਨਾ ਬਾਬਾ ਫੂਲ ਦੇ ਵੰਸ਼ਜ ਰਾਜਾ ਹਮੀਰ ਸਿੰਘ ਨੇ ਸੰਨ ਸਤਾਰਾਂ ਸੌ ਪਚਵੰਜਾ ਵਿੱਚ ਕੀਤੀ ਸੀ। ਇਸ ਰਿਆਸਤ 'ਚ ਅੱਠ ਰਾਜੇ ਰਹੇ ਨੇ। ਸਭ ਤੋਂ ਪਹਿਲਾਂ ਸੰਨ ਸਤਾਰਾਂ ਸੌ ਤਰੇਹਠ 'ਚ ਹਮੀਰ ਸਿੰਘ ਰਾਜਾ ਬਣੇ ਸਨ, ਜਿਨ੍ਹਾਂ ਦਾ ਕਾਰਜਕਾਲ ਸੰਨ ਸਤਾਰਾਂ ਸੌ ਤਿਰਾਸੀ ਤੱਕ ਰਿਹਾ। ਸੰਨ ਸਤਾਰਾਂ ਸੌ ਤਿਰਾਸੀ 'ਚ ਰਾਜਾ ਹਮੀਰ ਸਿੰਘ ਦੇ ਪੁੱਤਰ ਜਸਵੰਤ ਸਿੰਘ, ਜਿਨ੍ਹਾਂ ਦੀ ਉਮਰ ਮਹਿਜ਼ ਅੱਠ ਸਾਲ ਦੀ ਸੀ, ਉਹਨਾਂ ਨੂੰ ਗੱਦੀ ਉੱਤੇ ਬਿਠਾਇਆ ਗਿਆ। ਜਸਵੰਤ ਸਿੰਘ ਤੋਂ ਬਾਅਦ ਉਹਨਾਂ ਦੇ ਪੁੱਤਰ ਦਵਿੰਦਰ ਸਿੰਘ ਨੂੰ ਸੰਨ ਅਠਾਰਾਂ ਸੌ ਚਾਲੀ 'ਚ ਗੱਦੀ ਉੱਤੇ ਬਿਠਾਇਆ ਗਿਆ। ਉਹਨਾਂ ਦਾ ਕਾਰਜਕਾਲ ਸੰਨ ਅਠਾਰਾਂ ਸੌ ਛਿਆਲੀ ਤੱਕ ਰਿਹਾ। ਸੰਨ ਅਠਾਰਾਂ ਸੌ ਛਿਆਲੀ ਤੋਂ ਅਠਾਰਾਂ ਸੌ ਤਰੇਹਠ ਤੱਕ ਦਵਿੰਦਰ ਸਿੰਘ ਦੇ ਪੁੱਤਰ ਭਰਪੂਰ ਸਿੰਘ ਨਾਭਾ ਰਿਆਸਤ ਦੇ ਰਾਜੇ ਬਣੇ। ਸੰਨ ਅਠਾਰਾਂ ਸੌ ਤਰੇਹਠ ਨੂੰ ਭਰਪੂਰ ਸਿੰਘ ਦੇ ਪੁੱਤਰ ਭਗਵਾਨ ਸਿੰਘ ਦਾ ਰਾਜ ਤਿਲਕ ਕੀਤਾ ਗਿਆ, ਜੋ ਅਠਾਰਾਂ ਸੌ ਇਕਹੱਤਰ ਤੱਕ ਗੱਦੀ ਉੱਤੇ ਬਿਰਾਜਮਾਨ ਰਹੇ। ਅਠਾਰਾਂ ਸੌ ਇਕਹੱਤਰ ਤੋਂ ਬਾਅਦ ਨਾਭਾ ਰਿਆਸਤ ਲਈ ਉਹ ਸਮਾਂ ਸੀ ਜਦੋਂ ਨਾਭਾ ਰਿਆਸਤ ਦਾ ਵੱਡਾ ਆਧਾਰ ਕਾਇਮ ਹੋਇਆ। ਇਹ ਉਹ ਸਮਾਂ ਸੀ ਜਦੋਂ Maharaja Hira Singh ਗੱਦੀ ਤੇ ਬੈਠੇ ਅਤੇ ਲਗਾਤਾਰ ਚਾਲੀ ਸਾਲ ਰਾਜ ਕੀਤਾ। Maharaja Hira Singh ਸੰਨ ਅਠਾਰਾਂ ਸੌ ਇਕਹੱਤਰ ਤੋਂ ਲੈ ਕੇ ਉੱਨੀ ਸੌ ਗਿਆਰਾਂ ਤੱਕ ਰਾਜਗੱਦੀ ਤੇ ਕਾਬਜ ਰਹੇ। ਚਾਲੀ ਸਾਲਾਂ ਬਾਅਦ Maharaja Hira Singh ਦੇ ਪੁੱਤਰ Maharaja Ripudaman Singh ਨੂੰ ਨਾਭਾ ਰਿਆਸਤ ਦਾ ਉੱਤਰਾਧਿਕਾਰੀ ਬਣਾਇਆ ਗਿਆ। ਸੰਨ ਉੱਨੀ ਸੌ ਗਿਆਰਾਂ ਤੋਂ ਲੈ ਕੇ ਉੱਨੀ ਸੌ ਤੇਈ ਤੱਕ Maharaja Ripudaman Singh ਨੇ ਕਈ ਪੰਥਕ ਕਾਰਜ ਕਰਵਾਏ ਅਤੇ ਸਿੱਖ ਹਿਤੈਸ਼ੀ ਫੈਸਲੇ ਲਏ। Maharaja Ripudaman Singh ਦੇ ਪੁੱਤਰ ਪ੍ਰਤਾਪ ਸਿੰਘ ਇਸ ਰਿਆਸਤ ਦੇ ਆਖਰੀ ਮਹਾਰਾਜਾ ਸਨ, ਜਿਨ੍ਹਾਂ ਨੇ ਸੰਨ ਉੱਨੀ ਸੌ ਤੇਈ ਤੋਂ ਸੰਨ ਉੱਨੀ ਸੌ ਅੜਤਾਲੀ ਤੱਕ ਰਾਜ ਕੀਤਾ। ਇਸ ਤੋਂ ਬਾਅਦ ਨਾਭਾ ਰਿਆਸਤ ਦਾ ਵੀ ਅੰਤ ਹੋ ਗਿਆ ਅਤੇ ਉੱਨੀ ਸੌ ਅੜਤਾਲੀ 'ਚ ਇਸ ਨੂੰ ਪੰਜਾਬ ਦੀਆਂ ਦੋ ਹੋਰ ਰਿਆਸਤਾਂ ਪਟਿਆਲਾ ਅਤੇ ਜੀਂਦ ਸਮੇਤ ਤੋੜ ਕੇ ਪੈਪਸੂ 'ਚ ਮਿਲਾ ਦਿੱਤਾ ਗਿਆ।
ਨਾਭਾ ਰਿਆਸਤ ਜਾਂ ਸਿੱਖ ਰਿਆਸਤ? ਜਿਸ ਸਮੇਂ ਤੋਂ ਨਾਭਾ ਰਿਆਸਤ ਦੇ ਨਵੇਂ ਯੁਵਰਾਜ ਦੀ ਦਸਤਾਰਬੰਦੀ ਹੋਈ ਹੈ, ਪੰਜਾਬ 'ਚ ਕਈ ਤਰੀਕੇ ਦੀਆਂ ਗੱਲਾਂ ਚੱਲ ਰਹੀਆਂ ਨੇ। ਕੁਝ ਲੋਕ ਇਸ ਨੂੰ ਸਿਰਫ ਇੱਕ ਰਾਜੇ ਦੀ ਦਸਤਾਰਬੰਦੀ ਅਤੇ ਰਿਆਸਤ ਦੇ ਵਜੋਂ ਦੇਖ ਰਹੇ ਨੇ ਤੇ ਉੱਥੇ ਹੀ ਕੁਝ ਲੋਕ ਇਸ ਨੂੰ ਮੁੜ ਸਿੱਖ ਰਾਜ ਦੀ ਸਥਾਪਨਾ ਵਜੋਂ ਦੇਖ ਰਹੇ ਨੇ। ਜੇਕਰ ਪਿਛੋਕੜ ਦੀ ਗੱਲ ਕੀਤੀ ਜਾਵੇ ਤਾਂ ਨਾਭਾ ਰਿਆਸਤ ਦੀ ਸ਼ੁਰੂਆਤ ਗੁਰੂ ਹਰਰਾਏ ਜੀ ਦੇ ਆਸ਼ੀਰਵਾਦ ਨਾਲ ਹੋਈ ਸੀ, ਜਿਸ ਦੇ ਸੰਬੰਧੀ ਕਈ ਇਤਿਹਾਸਕ ਪ੍ਰਮਾਣ ਮਿਲਦੇ ਨੇ। ਪੰਜਾਬ ਦੀਆਂ ਤਿੰਨ ਰਿਆਸਤਾਂ ਨਾਭਾ, ਪਟਿਆਲਾ ਅਤੇ ਜੀਂਦ ਸਾਰਿਆਂ ਦਾ ਪਿਛੋਕੜ ਆਪਸ ਵਿੱਚ ਜੁੜਿਆ ਹੋਇਆ ਹੈ। ਇਹਨਾਂ ਰਿਆਸਤਾਂ ਦੇ ਸਰਪ੍ਰਸਤਾਂ ਨੂੰ ਗੁਰੂ ਸਾਹਿਬ ਨੇ ਇਹ ਆਸ਼ੀਰਵਾਦ ਦਿੱਤਾ ਸੀ ਕਿ ਤੁਹਾਡੇ ਘੋੜੇ ਸਤਲੁਜ ਤੋਂ ਲੈ ਕੇ ਯਮੁਨਾ ਤੱਕ ਪਾਣੀ ਪੀਣਗੇ। ਇਸ ਦੇ ਲਈ ਇਹਨਾਂ ਰਿਆਸਤਾਂ ਉੱਤੇ ਸਿੱਖ ਆਪਣੀ ਦਾਅਵੇਦਾਰੀ ਮਜ਼ਬੂਤ ਮੰਨਦੇ ਨੇ। Maharaja Hira Singh ਨਾਭਾ ਅਤੇ ਉਹਨਾਂ ਦੇ ਸੁਪੁੱਤਰ Maharaja Ripudaman Singh ਨਾਭਾ ਅਤੇ ਭਾਈ ਕਾਹਨ ਸਿੰਘ ਨਾਭਾ ਦਾ ਬਹੁਤ ਪ੍ਰਭਾਵ ਰਿਹਾ ਅਤੇ Maharaja Ripudaman Singh ਨੇ ਸਿੱਖੀ ਦਾ ਵੱਧ ਤੋਂ ਵੱਧ ਪ੍ਰਚਾਰ ਅਤੇ ਪ੍ਰਸਾਰ ਵੀ ਕੀਤਾ। ਨਾਭਾ ਰਿਆਸਤ ਨੇ ਨਨਕਾਣਾ ਸਾਹਿਬ ਸਾਕਾ ਜੈਤੋ ਦਾ ਮੋਰਚਾ ਵੇਲੇ ਸਿੱਖਾਂ ਦਾ ਸਾਥ ਦਿੱਤਾ ਹੈ। ਸਿੱਖਾਂ ਲਈ ਆਨੰਦ ਮੈਰਿਜ ਐਕਟ ਵੀ ਨਾਭਾ ਰਿਆਸਤ ਨੇ ਹੀ ਅੰਗਰੇਜ਼ਾਂ ਤੋਂ ਮਨਜ਼ੂਰ ਕਰਵਾਇਆ ਸੀ। Maharaja Ripudaman Singh ਨੂੰ ਗੱਦੀ ਤੋਂ ਲਾਹ ਕੇ ਖਤਮ ਕੀਤੀ ਗਈ ਨਾਭਾ ਰਿਆਸਤ। ਸਿੱਖ ਇਤਿਹਾਸਕਾਰਾਂ ਮੁਤਾਬਕ ਖਾਲਸਾ ਕਾਲਜ ਅੰਮ੍ਰਿਤਸਰ ਦੀ ਸਥਾਪਨਾ ਵੇਲੇ ਵੀ ਨਾਭਾ ਰਿਆਸਤ ਨੇ ਆਰਥਿਕ ਸਹਾਇਤਾ ਕੀਤੀ ਸੀ। ਇੰਨਾ ਹੀ ਨਹੀਂ, ਇੱਕ ਨਿੱਜੀ ਚੈਨਲ ਨੂੰ ਦਿੱਤੇ ਇੰਟਰਵਿਊ 'ਚ ਮਹਾਰਾਣੀ ਪ੍ਰੀਤੀ ਸਿੰਘ ਨੇ ਦੱਸਿਆ ਕਿ ਬਨਾਰਸ ਹਿੰਦੂ ਯੂਨੀਵਰਸਿਟੀ ਨੂੰ ਵੀ Maharaja Ripudaman Singh ਨੇ ਮਾਲੀ ਸਹਾਇਤਾ ਦਿੱਤੀ ਸੀ। ਸਿਰਫ ਨਾਭਾ ਰਿਆਸਤ ਜਾਂ ਪੰਜਾਬ 'ਚ ਹੀ ਨਹੀਂ, ਸਾਰੇ ਹਿੰਦੁਸਤਾਨ 'ਚ Maharaja Ripudaman Singh ਦਾ ਬੋਲਬਾਲਾ ਸੀ। ਇਹੀ ਕਾਰਨ ਰਿਹਾ ਕਿ ਨਾਭਾ ਰਿਆਸਤ ਨਾਲ ਅੰਗਰੇਜ਼ਾਂ ਦਾ ਛੱਤੀ ਦਾ ਆਂਕੜਾ ਰਿਹਾ ਅਤੇ Maharaja Ripudaman Singh ਨੂੰ ਗੱਦੀ ਤੋਂ ਲਾਹ ਕੇ ਨਾਭਾ ਰਿਆਸਤ ਖਤਮ ਕੀਤੀ ਗਈ ਸੀ। ਇਸ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਦੀ ਤਰ੍ਹਾਂ ਹੀ ਨਾਭਾ ਰਿਆਸਤ ਦੇ ਅਗਲੇ ਰਾਜੇ ਮਹਾਰਾਜਾ ਪ੍ਰਤਾਪ ਸਿੰਘ ਵੀ ਅੰਗਰੇਜ਼ਾਂ ਨੇ ਆਪਣੀ ਰਿਆਸਤ ਤੋਂ ਦੂਰ ਕਰ ਦਿੱਤੇ ਅਤੇ ਵਿਦੇਸ਼ ਭੇਜ ਦਿੱਤਾ। ਪਰ ਉਸ ਤੋਂ ਬਾਅਦ ਮਹਾਰਾਜਾ ਪ੍ਰਤਾਪ ਸਿੰਘ ਸੰਨ ਉੱਨੀ ਸੌ ਅੜਤਾਲੀ ਤੱਕ ਨਾਭਾ ਦੇ ਮਹਾਰਾਜਾ ਰਹੇ, ਪਰ ਬਾਅਦ ਦੇ ਵਿੱਚ ਨਾਭਾ ਰਿਆਸਤ ਨੂੰ ਪੈਪਸੂ 'ਚ ਮਿਲਾ ਕੇ ਪੰਜਾਬ ਸੂਬਾ ਬਣਾ ਦਿੱਤਾ ਗਿਆ। ਇਸ ਦੇ ਨਾਲ ਹੀ ਨਾਭਾ ਰਿਆਸਤ ਦੀ ਆਪਣੀ ਰਾਜਸੀ ਹੋਂਦ ਖਤਮ ਹੋ ਗਈ। ਨਾਭਾ ਰਿਆਸਤ 'ਚ ਦਸਤਾਰਬੰਦੀ ਦੀ ਮਹੱਤਤਾ। ਇਤਿਹਾਸਕ ਖੋਜਕਾਰਾਂ ਮੁਤਾਬਕ ਰਾਜ ਘਰਾਣਿਆਂ 'ਚ ਦਸਤਾਰਬੰਦੀ ਇੱਕ ਰਵਾਇਤ ਹੈ। ਪਟਿਆਲਾ, ਨਾਭਾ, ਜੀਂਦ ਅਤੇ ਜੰਮੂ ਹੁਣ ਤੱਕ ਸਾਰੇ ਰਾਜ ਘਰਾਣਿਆਂ ਨੇ ਦਸਤਾਰਬੰਦੀ ਅਤੇ ਰਾਜ ਤਿਲਕ ਰਾਹੀਂ ਆਪਣਾ ਨਵ ਅਧਿਕਾਰੀ ਚੁਣਿਆ ਹੈ। ਪੰਜਾਬ ਦੇ ਸੰਦਰਭ 'ਚ ਉਤਸ਼ਾਹ ਦੀ ਗੱਲ ਕਰੀਏ, ਨਾਭਾ ਰਿਆਸਤ ਸਿੱਖਾਂ ਲਈ ਜ਼ਿਆਦਾ ਸਤਿਕਾਰ ਰੱਖਦੀ ਹੈ। ਇਸ ਲਈ ਅਭਿਉਦੈ ਪ੍ਰਤਾਪ ਸਿੰਘ ਦੀ ਦਸਤਾਰਬੰਦੀ ਪੰਜਾਬ 'ਚ ਚਰਚਾ ਦਾ ਵਿਸ਼ਾ ਬਣੀ। ਸਿੱਖਾਂ ਲਈ ਹਿੱਕ ਠੋਕ ਖੜਨ ਦੇ ਕਾਰਨ ਹੀ Maharaja Ripudaman Singh ਨੂੰ ਜਲਵਾਤਨੀ ਕੱਟਣੀ ਪਈ। ਨਾਭਾ ਰਿਆਸਤ ਦੇ ਵੰਸ਼ਜ ਦਿੱਲੀ ਰਹਿੰਦੇ ਸਨ ਅਤੇ ਆਪਣੀ ਜੜ੍ਹਾਂ ਤੋਂ ਟੁੱਟ ਚੁੱਕੇ ਸਨ।
ਇਹਨਾਂ ਦਾ ਮੁੜ ਨਾਭੇ ਆ ਕੇ ਵਸਣਾ ਅਤੇ ਆਪਣੀ ਵਿਰਾਸਤ ਨੂੰ ਸੰਭਾਲਣਾ ਪੰਜਾਬ 'ਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇਹੀ ਕਾਰਨ ਹੈ ਕਿ ਨਾਭਾ ਰਿਆਸਤ ਦੇ ਇੱਕ ਸ਼ਾਹੀ ਪ੍ਰੋਗਰਾਮ 'ਚ ਸ਼ਿਰਕਤ ਕਰਨ ਪਹੁੰਚੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਨਾਭਾ ਰਿਆਸਤ ਬਾਰੇ ਜ਼ਿਕਰ ਕਰਦਿਆਂ ਦੱਸਿਆ ਕਿ ਇਸ ਰਿਆਸਤ ਦਾ ਇਤਿਹਾਸ ਬਹੁਤ ਪੁਰਾਣਾ, ਸਿੱਖ ਧਰਮ ਵਿੱਚ ਦਸਤਾਰਬੰਦੀ ਇੱਕ ਸੰਸਕਾਰ ਹੈ। ਇਸ ਸੰਸਕਾਰ ਨੇ ਹੀ ਨਾਭਾ ਰਿਆਸਤ ਨੂੰ ਸੰਭਾਲਿਆ ਹੋਇਆ ਹੈ। kunwar abhyuday pratap singh ਨੇ ਇਸ ਖੰਡਰ ਮਹਿਲ ਨੂੰ ਅਤੇ ਵਿਰਾਸਤ ਨੂੰ ਮੁੜ ਤੋਂ ਉਜਾਗਰ ਕੀਤਾ ਹੈ। ਨਾਭਾ ਰਿਆਸਤ ਵੱਲੋਂ ਕੀਤੇ ਗਏ ਕੁਝ ਵਿਲੱਖਣ ਕੰਮ। ਨਾਭਾ ਰਿਆਸਤ ਦੇ ਵੱਲੋਂ ਸਮੇਂ-ਸਮੇਂ ਸਮਾਜ ਦੇ ਸੁਧਾਰ ਲਈ ਕਈ ਵਿਲੱਖਣ ਕੰਮ ਕੀਤੇ ਗਏ ਨੇ। ਜਿਸ ਸਮੇਂ ਸਮਾਜ 'ਚ ਸਤੀ ਪ੍ਰਥਾ ਪੂਰੇ ਸਿਖਰਾਂ ਤੇ ਸੀ, ਉਸ ਸਮੇਂ Maharaja Hira Singh ਨੇ ਆਪਣੀ ਰਿਆਸਤ 'ਚ ਵਿਧਵਾ ਔਰਤਾਂ ਲਈ ਮੁੜ ਵਿਆਹ ਦੀ ਪ੍ਰਥਾ ਚਲਾਈ। ਇਸ ਤੋਂ ਇਲਾਵਾ ਵਿਆਹ 'ਚ ਗਿਆਰਾਂ ਲੋਕਾਂ ਨੂੰ ਬਰਾਤ ਲਿਜਾਉਣ ਦਾ ਨਿਯਮ ਵੀ ਨਾਭਾ ਰਿਆਸਤ ਦੀ ਹੀ ਦੇਣ ਹੈ, ਤਾਂ ਜੋ ਲੜਕੀ ਵਾਲਿਆਂ ਤੇ ਬੋਝ ਨਾ ਪਵੇ। ਜੇਕਰ ਕੋਈ ਬਰਾਤ ਜ਼ਿਆਦਾ ਲੈ ਕੇ ਜਾਂਦਾ ਸੀ ਤਾਂ ਬਰਾਤੀਆਂ ਉੱਤੇ ਸਾਢੇ ਤਿੰਨ ਸੌ ਰੁਪਏ ਜੁਰਮਾਨਾ ਲਗਾਇਆ ਜਾਂਦਾ ਸੀ। ਇਸ ਤੋਂ ਇਲਾਵਾ Maharaja Hira Singh ਨੇ ਆਪਣੇ ਕਾਰਜਕਾਲ ਦੌਰਾਨ ਨਾਭਾ 'ਚ ਬਹੁਤ ਸਾਰੀਆਂ ਵਿਰਾਸਤੀ ਇਮਾਰਤਾਂ ਦਾ ਨਿਰਮਾਣ ਕਰਵਾਇਆ, ਜਿਨ੍ਹਾਂ ਵਿੱਚੋਂ ਹੀਰਾ ਮਹਿਲ ਵੀ ਇੱਕ ਹੈ। ਇਸ ਤੋਂ ਇਲਾਵਾ ਇਹਨਾਂ ਇਮਾਰਤਾਂ ਵਿੱਚ ਸਭ ਤੋਂ ਉੱਪਰਲਾ ਕਮਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਲਈ ਬਣਾਇਆ ਗਿਆ ਹੁੰਦਾ ਹੈ। ਇਹ ਨਾਭਾ ਰਿਆਸਤ ਦੀ ਖਾਸੀਅਤ ਰਹੀ ਹੈ ਕਿ ਗੁਰੂ ਸਾਹਿਬ ਨੂੰ ਹਮੇਸ਼ਾ ਪਹਿਲ ਦਿੱਤੀ ਗਈ। ਨਾਭਾ ਦਾ ਰਿਪੁਦਮਨ ਕਾਲਜ ਅਤੇ ਪੰਜਾਬ ਪਬਲਿਕ ਸਕੂਲ ਵਰਗੇ ਵਿੱਦਿਅਕ ਅਦਾਰੇ ਵੀ Maharaja Hira Singh ਦੀ ਦੇਣ ਨੇ। ਇਸ ਦੇ ਨਾਲ ਹੀ ਨਾਭਾ ਰਿਆਸਤ ਦੇ ਵੱਲੋਂ ਵਿਦਿਆਰਥੀਆਂ ਲਈ ਵੱਧ ਤੋਂ ਵੱਧ ਸਕੂਲ ਖੁਲਵਾਏ ਗਏ। ਪੜ੍ਹਾਈ ਲਈ ਉਤਸ਼ਾਹਿਤ ਕਰਨ ਵਾਸਤੇ ਵਜ਼ੀਫੇ ਦੀ ਸਹੂਲਤ ਵੀ ਨਾਭਾ ਰਿਆਸਤ ਦੀ ਹੀ ਦੇਣ ਹੈ। ਉਸ ਸਮੇਂ ਵਿੱਚ ਵੀ ਨਾਭਾ ਰਿਆਸਤ ਦੇ ਸਕੂਲਾਂ 'ਚ ਗੁਰਮੁਖੀ, ਅੰਗਰੇਜ਼ੀ, ਫਾਰਸੀ ਅਤੇ ਸੰਸਕ੍ਰਿਤ ਪੜ੍ਹਾਈ ਕਰਵਾਈ ਜਾਂਦੀ ਸੀ। ਇਹ ਵੀ ਚੇਤੇ ਰਹੇ ਕਿ ਖਾਲਸਾ ਕਾਲਜ ਅੰਮ੍ਰਿਤਸਰ ਅਤੇ ਲਾਹੌਰ ਪ੍ਰਿੰਟਿੰਗ ਪ੍ਰੈਸ ਬਣਵਾਉਣ ਲਈ ਨਾਭਾ ਰਿਆਸਤ ਦਾ ਅਹਿਮ ਯੋਗਦਾਨ ਰਿਹਾ ਹੈ। ਕੀ ਨਾਭਾ ਰਿਆਸਤ ਮੁੜ ਹੋਵੇਗੀ ਸੁਰਜੀਤ? ਇਸ ਦਸਤਾਰਬੰਦੀ ਤੋਂ ਬਾਅਦ ਇੱਕ ਨਵੀਂ ਚਰਚਾ ਛਿੜ ਗਈ ਹੈ ਕਿ ਨਾਭਾ ਰਿਆਸਤ ਮੁੜ ਸੁਰਜੀਤ ਹੋਵੇਗੀ, ਪਰ ਜੇਕਰ ਤੱਥਾਂ ਤੇ ਝਾਤ ਮਾਰੀਏ ਤਾਂ ਨਾਭਾ ਰਿਆਸਤ ਦੇ ਵਾਰਿਸਾਂ ਦਾ ਪੰਜਾਬ ਆਉਣਾ, ਦਸਤਾਰਬੰਦੀ ਕਰਾਉਣਾ ਇੱਕ ਚੰਗਾ ਉਪਰਾਲਾ ਹੈ। ਉਹਨਾਂ ਨੇ ਆਪਣੀ ਵਿਰਾਸਤ ਅਤੇ ਖੰਡਰ ਬਣ ਰਹੇ ਹੀਰਾ ਮਹਿਲ ਨੂੰ ਸਾਂਭਿਆ, ਜੋ ਕਿ ਇੱਕ ਚੰਗਾ ਉਪਰਾਲਾ ਹੈ। ਪਰ ਰਾਜਾਸ਼ਾਹੀ ਤੰਤਰ ਦਾ ਮੁੜ ਸੁਰਜੀਤ ਹੋਣਾ ਸੰਭਵ ਨਹੀਂ ਹੈ, ਕਿਉਂਕਿ ਮੌਜੂਦਾ ਰਾਜਨੀਤਿਕ ਪ੍ਰਣਾਲੀ ਰਾਜਾਸ਼ਾਹੀ ਤੰਤਰ ਵਾਂਗ ਕੰਮ ਨਹੀਂ ਕਰਦੀ। ਹੁਣ ਦੇਸ਼ ਦਾ ਰਾਜਨੀਤਿਕ ਢਾਂਚਾ ਬਦਲ ਗਿਆ ਹੈ। ਅਜਿਹੀਆਂ ਇਤਿਹਾਸਕ ਪ੍ਰਾਪਤੀਆਂ ਨੂੰ ਯਾਦ ਤਾਂ ਕੀਤਾ ਜਾ ਸਕਦਾ ਹੈ, ਪਰ ਮੁੜ ਤੋਂ ਰਿਆਸਤਾਂ ਨੂੰ ਸੁਰਜੀਤ ਨਹੀਂ ਕੀਤਾ ਜਾ ਸਕਦਾ। ਤਾਂ ਤੁਹਾਨੂੰ ਸਾਡੀ ਇਹ ਰਿਪੋਰਟ ਕਿਵੇਂ ਲੱਗੀ ਤੇ ਤੁਸੀਂ ਨਾਭਾ ਰਿਆਸਤ ਦੇ ਬਾਰੇ ਕੀ ਕੁਝ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਆਪਣੀ ਟਿੱਪਣੀ ਜ਼ਰੂਰ ਦਿਓ। ਤੇ ਹੋਰ ਖਬਰਾਂ ਦੇ ਲਈ ਤੁਸੀਂ ਜੁੜੇ ਰਹੋ Hamdard Tv ਦੇ ਨਾਲ। ਸਤਿ ਸ਼੍ਰੀ ਅਕਾਲ ਜੀ।